ਅੱਜ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ ਸਾਹਿਬ ਸਿੱਖਿਆ ਦੇ ਵਿੱਚ ਜੋ ਤੁਹਾਡੀ ਲੋੜੀਂਦੀ ਸਹਾਇਤਾ, ਉਹ ਤੁਹਾਨੂੰ ਸਮੱਗਰੀ ਦੇਣ ਆਏ ਨੇ। ਪਹਿਲਾਂ ਤੇ ਜ਼ੋਰਦਾਰ ਤਾੜੀਆਂ ਦਾ। ਇਹ ਉਹ ਸਮਾਂ।
Teachers and my dear students, good morning to
ਪਾਣੀ ਦੇ ਹਾਲਾਤ ਦੇਖ ਕੇ ਗਏ ਸੀ। ਅਸੀਂ ਆਪਣੇ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਜਿਨ੍ਹਾਂ ਦਾ ਹੜ੍ਹਾਂ ਨੇ ਨੁਕਸਾਨ ਕੀਤਾ, ਉਹਨਾਂ ਦੀ
ਠੀਕ ਹੈ ਸਰ। ਓਕੇ, ਕਰੋ ਛੋਟੇ ਲਿਖਣਾ ਇੱਕ ਤਾਂ ਪਿੱਛੇ ਪਿੱਛੇ ਓਕੇ, ਦੋ ਦੋ ਮਿੰਟ ਪਿੱਛੇ।
ਉਹ ਗੱਲ ਕਹੀ ਸੀ ਕਿ ਜੇ ਅੱਜ ਸਾਨੂੰ ਪੈਸੇ ਮਿਲ ਗਏ।
ਸਾਡਾ ਇਹ ਪ੍ਰੋਜੈਕਟ ਸੀਗਾ, ਸਾਨੂੰ ਸਾਡੇ ਪਲਸਾ, ਪੰਜਾਬ ਲੀਗਲ ਸਰਵਿਸ ਅਥਾਰਟੀ ਨੇ ਫੰਡ ਕ੍ਰੀਏਟ ਕੀਤਾ ਸੀ, ਡਿਜ਼ਾਸਟਰ ਫੰਡ। ਉਹਦੇ ਵਿੱਚ ਅਸੀਂ ਜੁਡੀਸ਼ੀਅਲ ਆਫੀਸਰਸ ਨੇ ਤੇ ਸਾਡੇ ਪੁਰਾਣੇ ਜੁਡੀਸ਼ੀਅਲ ਆਫੀਸਰ ਸੀਗੇ, ਉਹਨਾਂ ਨੇ ਕਲੈਕਸ਼ਨ ਕੀਤੀ ਸੀ। ਇਹ ਕਲੈਕਸ਼ਨ ਨੂੰ ਅਸੀਂ ਯੂਜ਼ ਕਰਨਾ ਸੀਗਾ ਜੋ ਵੀ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ ਸੀ, ਉਹਨਾਂ ਦੀ ਭਰਪਾਈ ਕਰਨ ਲਈ। ਪਹਿਲਾਂ ਅਸੀਂ ਸੁੱਕਾ ਰਾਸ਼ਨ ਵੰਡਿਆ, ਉਹਦੇ ਵਿੱਚ ਅਸੀਂ 220 ਕਿੱਟਾਂ ਵੰਡੀਆਂ ਸੀ, ਟਰਪੋਲੀਨ ਵੰਡੀਆਂ ਸੀ, ਤਰਪਾਲ ਉਹ ਜਿਹੜੀਆਂ ਸੀਗੀਆਂ, ਅਸੀਂ 331 ਤਰਪਾਲਾਂ ਵੰਡੀਆਂ। There after ਸਾਡੇ ਕੋਲ ਫੰਡ ਸੀਗੇ ਤੇ ਅਸੀਂ ਮਾਨਯੋਗ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਰਦਾਰ ਦਿਲਬਾਗ ਸਿੰਘ ਜੌਹਲ ਦੀ ਅਗਵਾਈ ਹੇਠ ਪ੍ਰੋਜੈਕਟ ਬਣਾਇਆ ਵੀ ਜਿਹੜਾ ਹੈਗਾ ਵਾ ਇਹ ਸਾਰਾ ਆਫਟਰ ਜਿਹੜੇ ਇਫੈਕਟਸ ਹੈਗੇ ਨੇ, ਉਹਨਾਂ ਦੇ ਵਿੱਚ ਇੱਕ ਬੱਚਿਆਂ ਦੀ ਪੜ੍ਹਾਈ ਦੇ ਜਿਹੜੇ ਸੀਗੇ ਬੈਗ, ਉਹਨਾਂ ਦੀ ਸਟੇਸ਼ਨਰੀ, ਉਹਨਾਂ ਦੀਆਂ ਕਿਤਾਬਾਂ ਦਾ ਨੁਕਸਾਨ ਵੀ ਹੋਇਆ ਹੋਊਗਾ। ਜੇ ਘਰਾਂ ਦੇ ਪਾਣੀ ਆਇਆ ਤਾਂ ਜ਼ਾਹਿਰ ਆ ਕਿ ਇਹਨਾਂ ਦਾ ਵੀ ਨੁਕਸਾਨ ਹੋਇਆ ਹੋਊਗਾ ਤੇ ਇਸ ਨੁਕਸਾਨ ਦੀ ਭਰਪਾਈ ਕਰਨ ਲਈ ਉਹਨਾਂ ਨੂੰ ਹੁਣ ਇਮੀਡੀਏਟ ਜਿਹੜੀ ਹੈਗੀ ਆ ਫਾਈਨਾਂਸ਼ੀਅਲ ਜਿਹੜੇ ਉਹਦੇ ਰਿਸੋਰਸਸ ਹੋਣਗੇ, ਉਹਨਾਂ ਨੂੰ ਯੂਜ਼ ਕੀਤਾ ਹੋਊ ਉਹਨਾਂ ਨੇ ਆਪਣੀ ਮੇਨ ਮੁੱਖ ਲੋੜਾਂ ਪੂਰੀਆਂ ਕਰਨ ਲਈ। ਇਸ ਵੱਲ ਪਰਿਵਾਰ ਦਾ ਵੀ ਧਿਆਨ ਘੱਟ ਹੋਊਗਾ ਤੇ ਸਾਨੂੰ ਇਹ ਲੱਗਿਆ ਵੀ ਇਹ ਮਤਲਬ ਇੱਕ ਬਹੁਤ ਵਧੀਆ ਉਪਰਾਲਾ ਹੋਊਗਾ ਬੱਚਿਆਂ ਦੀ ਪੜ੍ਹਾਈ ਨੂੰ ਕੰਟੀਨਿਊ ਕਰਨ ਲਈ ਹੜ੍ਹਾਂ ਤੋਂ ਬਾਅਦ। ਅਸੀਂ ਇਹ ਉਪਰਾਲਾ ਕੀਤਾ ਤੇ ਇਹਦੇ ਨਾਲ ਅਸੀਂ 460 ਜਿਹੜੇ ਬੱਚੇ ਨੇ, ਉਹਨਾਂ ਦੀ ਸਾਡੇ ਕੋਲ ਲਿਸਟ ਆਈ। ਅਸੀਂ ਡਿਸਟ੍ਰਿਕਟ ਐਜੂਕੇਸ਼ਨ ਆਫਿਸ ਦੇ ਨਾਲ ਕੋਆਰਡੀਨੇਟ ਕੀਤਾ ਤੇ ਸਕੂਲਾਂ ਨੇ ਸਾਨੂੰ ਰਿਕੁਆਇਰਮੈਂਟ ਭੇਜੀ ਵੀ ਇਹਨਾਂ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਹੈਗੀਆਂ ਨੇ ਸਟੇਸ਼ਨਰੀ, ਉਹਨਾਂ ਦੇ ਬੈਗਸ ਤੇ ਉਹਨਾਂ ਦੀਆਂ ਕਿਤਾਬਾਂ ਦਾ ਨੁਕਸਾਨ ਹੋ ਗਿਆ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜਾ ਹੈਗਾ, ਐਜੂਕੇਸ਼ਨ ਡਿਪਾਰਟਮੈਂਟ ਨੇ ਸਾਨੂੰ ਇਹ ਦੱਸਿਆ ਵੀ ਜਿਹੜੀਆਂ ਕਿਤਾਬਾਂ ਹੈਗੀਆਂ ਨੇ ਉਹ ਪ੍ਰੋਵਾਈਡ ਕਰਵਾਉਣਗੇ ਫ੍ਰੀ, ਸਟੇਸ਼ਨਰੀ ਉਹਨਾਂ ਕੋਲੋਂ ਪ੍ਰੋਵਾਈਡ ਨਹੀਂ ਹੋਣੀ ਸੀ। ਤੇ ਅਸੀਂ ਸਟੇਸ਼ਨਰੀ ਜਿਹੜੀ ਹੈਗੀ ਆ ਉਹ ਸਾਰੇ 450 ਬੱਚਿਆਂ ਨੂੰ ਅਸੀਂ ਲੈ ਕੇ ਦਿੱਤੀ ਆ। 16 ਸਕੂਲਾਂ ਦੇ ਵਿੱਚੋਂ ਸਾਨੂੰ ਰਿਕੁਆਇਰਮੈਂਟ ਆਈ ਸੀਗੀ ਤੇ ਅਸੀਂ ਉਹ ਸਾਰੇ 16 ਸਕੂਲਾਂ ਦੇ ਵਿੱਚ ਪਹੁੰਚਾਇਆ। ਅੱਜ ਅਸੀਂ ਇੱਥੇ ਧਰਮਕੋਟ ਰੰਧਾਵਾ ਆਏ ਹਾਂ। ਧਰਮਕੋਟ ਰੰਧਾਵਾ ਦੇ ਵਿੱਚ ਸਾਡੇ ਕੋਲ 120 ਬੱਚਿਆਂ ਦੀ ਰਿਕੁਆਇਰਮੈਂਟ ਆਈ ਸੀ, ਜਿਹਦੇ ਵਿੱਚ ਪ੍ਰਾਇਮਰੀ ਤੇ ਸੀਨੀਅਰ ਸੈਕੰਡਰੀ ਸਕੂਲ ਦੇ ਸੀਗੇ। ਇਹਨਾਂ ਦੀ ਰਿਕੁਆਇਰਮੈਂਟ ਮੁਤਾਬਕ ਇਹਨਾਂ ਦੇ ਜਿਹੜੇ ਕਾਪੀ ਸੀਗੇ ਉਹਨਾਂ ਦਾ ਸਾਈਜ਼ ਤੇ ਜਿਹੜੇ ਆਪਣਾ ਪੈਨ ਵਗੈਰਾ ਤੇ ਬਾਕੀ ਜਿਹੜਾ ਉਹਨਾਂ ਦੇ ਪੈਨ ਦੇ ਆਪਣੇ ਸਟੇਸ਼ਨਰੀ ਕੀਪਿੰਗ ਕਰਨ ਲਈ ਕਿੱਟ ਉਹ ਅਸੀਂ ਦਿੱਤੀਆਂ ਨੇ, ਬੈਗ ਦਿੱਤੇ ਨੇ। ਤੇ ਅਸੀਂ ਆਸ ਕਰਦੇ ਹਾਂ ਕਿ ਬੱਚਿਆਂ ਨੂੰ ਇਹ ਜਿਹੜੀ ਆਪਣੀ ਪੜ੍ਹਾਈ ਹੈ ਨਿਰਵਿਘਨ ਜਾਰੀ ਰੱਖਣਗੇ ਤੇ ਇਹਦੇ ਨਾਲ ਬੱਚਿਆਂ ਨੂੰ ਆਪਣੀ ਜਿਹੜਾ ਹੈਗਾ ਵਾ ਸਟੇਸ਼ਨਰੀ ਦੇ ਇੱਕ ਮਤਲਬ ਕੋਈ ਐਕਸਟਰਾ ਬਰਡਨ ਨਹੀਂ ਪਏਗਾ ਤੇ ਆਪਣਾ ਜਿਹੜਾ ਹੈਗਾ ਸਾਡੇ ਵੱਲੋਂ ਇਹ ਮਦਦ ਕੀਤੀ ਗਈ ਹੈ ਤੇ ਜ਼ਾਹਰ ਹੈ ਬੱਚਿਆਂ ਲਈ ਸਹਾਈ ਹੋਵੇ।
ਸੋ ਹੜ੍ਹ ਤਾਂ ਜਦੋਂ ਆਏ ਸੀ ਤਾਂ ਮੈਂ ਉਦੋਂ ਇੱਥੇ ਆਇਆ ਸੀ ਇਸ ਪਿੰਡ 'ਚ। ਇੱਥੇ ਮੈਂ ਉਦੋਂ ਪਾਣੀ ਦੇ ਹਾਲਾਤ ਦੇਖ ਕੇ ਗਿਆ ਸੀ। ਅਸੀਂ ਆਪਣੇ ਵੱਲੋਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਜਿਨ੍ਹਾਂ ਦਾ ਹੜ੍ਹਾਂ ਨੇ ਨੁਕਸਾਨ ਕੀਤਾ, ਉਹਨਾਂ ਦੀ ਕੋਈ ਮਦਦ ਕਰ ਪਾਈਏ। ਉਹਦੇ 'ਚ ਹੀ ਅਸੀਂ ਫਿਰ ਇਹ ਕੁਝ ਸਕੂਲਾਂ ਨੂੰ ਚੁਣਿਆ ਕਿ ਸਕੂਲਾਂ 'ਚ ਬੱਚਿਆਂ ਦਾ ਜਿਹੜਾ ਕੋਈ ਨੁਕਸਾਨ ਹੋਇਆ, ਉਹਦੀ ਕੋਈ ਅਸੀਂ ਥੋੜ੍ਹੀ ਬਹੁਤ ਜਿੰਨੀ ਆਪਦੇ ਲੈਵਲ 'ਤੇ ਹੋ ਸਕਦੀ ਮਦਦ ਕਰੀਏ। ਦੂਜਾ ਮਕਸਦ ਮੇਰਾ ਅੱਜ ਆਉਣ ਦਾ ਸੀ ਕਿ ਬੱਚਿਆਂ ਦੇ ਨਾਲ, ਸਕੂਲ ਦੇ ਵਿਦਿਆਰਥੀਆਂ ਦੇ ਨਾਲ ਇੰਟਰੈਕਟ ਕਰਨ ਦਾ, ਤੁਹਾਡੇ ਨਾਲ ਕੋਈ ਦੋ ਗੱਲਾਂ ਸਾਂਝੀਆਂ ਕਰ ਸਕੀਏ। ਮੈਨੂੰ ਅੱਜ ਆਪਣੀ ਜਿਹੜੀ ਸ਼ੁਰੂਆਤੀ ਪੜ੍ਹਾਈ ਉਹ ਯਾਦ ਆ ਗਈ। ਮੈਂ ਵੀ ਤੁਹਾਡੇ ਵਾਂਗੂ ਇੱਕ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਤੋਂ ਆਪਣੀ ਪੜ੍ਹਾਈ ਸ਼ੁਰੂ ਕੀਤੀ ਸੀ ਔਰ ਮੈਨੂੰ ਯਾਦ ਆ ਵੀ ਸਾਡੇ ਪਿੰਡ ਸਕੂਲ ਦੀ ਬਿਲਡਿੰਗ ਵੀ ਨਹੀਂ ਸੀ ਉਦੋਂ। ਗੁਰਦੁਆਰੇ ਦੇ ਵਿੱਚ ਸਕੂਲ ਲੱਗਦਾ ਸੀ, ਦੋ ਟੀਚਰ ਸੀਗੇ ਤੇ 30-40 ਬੱਚੇ ਹੋਣਗੇ, 50 ਹੋਣਗੇ ਤੇ ਅਸੀਂ ਆਪਦਾ ਹੀ ਆਪਦਾ ਟਾਟ ਲੈ ਕੇ, ਆਪਦੀ ਬੋਰੀ ਲੈ ਕੇ ਜਾਂਦੇ ਹੁੰਦੇ ਸੀ। ਇਵੇਂ ਬੋਰੀ ਵਿਛਾ ਕੇ ਕਲਾਸ 'ਚ ਬੈਠਦੇ ਤੇ ਪੜ੍ਹਨਾ। ਪਰ ਇਹ ਪੜ੍ਹਾਈ ਹੈ ਜਿਹਦੇ ਕਾਰਨ ਮੈਂ ਅੱਜ ਇੱਥੇ ਤੁਹਾਡੇ ਸਾਹਮਣੇ ਖੜ੍ਹਾ ਤੇ ਤੁਹਾਨੂੰ ਇਹ ਗੱਲਾਂ ਦੱਸ ਰਿਹਾ। ਮੈਨੂੰ ਲੱਗਦਾ ਕਿ ਪੜ੍ਹਿਆ ਹੋਏਗਾ ਸਾਰਿਆਂ ਨੇ, ਨੈਲਸਨ ਮੰਡੇਲਾ ਬਾਰੇ ਤੁਸੀਂ ਜਾਣਦੇ ਹੋਵੋਗੇ। ਜੇ ਉਹਨਾਂ ਦੀਆਂ ਲਿਖਤਾਂ ਨੂੰ ਨਹੀਂ ਪੜ੍ਹਿਆ ਤਾਂ ਉਹਨਾਂ ਬਾਰੇ ਉਹਨਾਂ ਦਾ ਨਾਮ ਸੁਣਿਆ ਹੋਏਗਾ, ਉਹਨਾਂ ਦੇ ਜੋ ਜ਼ਿੰਦਗੀ 'ਚ ਕੀਤਾ ਉਹਦੇ ਬਾਰੇ ਜ਼ਰੂਰ ਤੁਹਾਨੂੰ ਪਤਾ ਹੋਵੇਗਾ। ਨੈਲਸਨ ਮੰਡੇਲਾ ਨੇ ਕਿਹਾ ਕਿ ਜੇ ਤੁਸੀਂ ਦੁਨੀਆ ਨੂੰ ਬਦਲਣਾ ਤਾਂ ਸਭ ਤੋਂ ਵੱਡਾ ਹਥਿਆਰ ਪੜ੍ਹਾਈ ਹੈ। ਸੋ ਪੜ੍ਹਾਈ ਇੱਕ ਐਸੀ ਚੀਜ਼ ਹੈ ਜਿਹੜੀ ਤੁਹਾਡੀ ਜ਼ਿੰਦਗੀ, ਤੁਹਾਡੇ ਆਸੇ-ਪਾਸੇ ਦੇ ਲੋਕਾਂ ਦੀ, ਤੁਹਾਡੇ ਪਰਿਵਾਰ ਦੀ, ਸਭ ਦੀ ਜ਼ਿੰਦਗੀ ਬਦਲ ਸਕਦੀ ਹੈ। ਜਦੋਂ ਵੀ ਤੁਹਾਨੂੰ ਮੌਕਾ ਮਿਲਿਆ ਇਹ ਪੜ੍ਹਾਈ ਕਰਨ ਦਾ, ਤਾਂ ਇਹਨੂੰ ਮਿਹਨਤ ਨਾਲ ਆਪਣੇ ਜੋ ਤੁਹਾਡੇ ਟੀਚਰ ਸਾਹਿਬਾਨ ਜਾਂ ਤੁਹਾਡੇ ਪੇਰੈਂਟਸ ਜਿਵੇਂ ਕਹਿੰਦੇ ਆ, ਉਹਨਾਂ ਦੇ ਮੁਤਾਬਕ ਮਿਹਨਤ ਨਾਲ ਪੜ੍ਹਾਈ ਕਰੋ। ਜੇ ਪੜ੍ਹਾਈ ਕਰੋਗੇ ਤਾਂ ਬਹੁਤ ਅੱਗੇ ਵਧਣ ਦੇ ਮੌਕੇ ਨੇ। ਤੁਸੀਂ ਇੱਕ ਛੋਟੇ ਪਿੰਡ ਲੈਵਲ ਦੇ ਸਕੂਲ ਚੋਂ, ਜਿਹੜਾ ਡੇਰਾ ਬਾਬਾ ਨਾਨਕ ਪੰਜਾਬ ਦਾ ਬੈਕਵਰਡ ਏਰੀਆ ਕਾਫੀ, ਇੱਥੋਂ ਉੱਠ ਕੇ ਵੀ ਤੁਸੀਂ ਬਹੁਤ ਦੂਰ ਤੱਕ ਪਹੁੰਚ ਸਕਦੇ ਹੋ। ਮੈਂ ਖੁਦ 4 ਸਾਲ ਹਾਈ ਕੋਰਟ ਦੇ ਵਿੱਚ ਜੱਜ ਭਰਤੀ ਕਰਨ ਦੇ ਸਿਸਟਮ ਦੇ ਨਾਲ ਜੁੜਿਆ ਰਿਹਾ।
ਔਰ ਮੈਨੂੰ ਬੜੀ ਇਹ ਖੁਸ਼ੀ ਦੀ ਗੱਲ ਹੈ, ਦੱਸਣ 'ਚ ਖੁਸ਼ੀ ਹੋ ਰਹੀ ਹੈ ਕਿ ਅਸੀਂ ਡੇਰਾ ਬਾਬਾ ਨਾਨਕ ਦੇ ਬੱਚੇ ਵੀ ਸਾਡੇ ਕੋਲੇ ਐਜ਼ ਜੱਜ ਸਿਲੈਕਟ ਕੀਤੇ। ਇੱਥੋਂ ਦੀ ਮੈਨੂੰ ਯਾਦ ਇੱਕ ਲੜਕੀ ਰਵਨੀਤ ਕੌਰ ਉਹਦਾ ਨਾਮ ਸੀ, 3-4 ਸਾਲ ਪਹਿਲੇ, 5 ਸਾਲ ਪਹਿਲੇ। ਤਾਂ ਉਹ ਅੱਜ ਕੱਲ੍ਹ ਕਿਤੇ ਪਠਾਨਕੋਟ ਜਾਂ ਕਿਤੇ ਤਾਇਨਾਤ ਨੇ ਔਰ ਡੇਰਾ ਬਾਬਾ ਨਾਨਕ ਤੋਂ ਉਹਨਾਂ ਦੀ ਸਿਲੈਕਸ਼ਨ ਹੋਈ ਸੀ। ਸੋ ਤੁਹਾਨੂੰ ਵੀ, ਇਹ ਸਾਰੇ ਬੱਚਿਆਂ ਨੂੰ, ਤੁਸੀਂ ਖੁਸ਼ਕਿਸਮਤ ਜੇ ਵੀ ਤੁਹਾਨੂੰ ਮੌਕਾ ਹੈ, ਚੰਗਾ ਸਕੂਲ ਹੈ, ਚੰਗੀ ਬਿਲਡਿੰਗ ਹੈ, ਪੜ੍ਹਨ ਦਾ ਮੌਕਾ ਹੈ ਔਰ ਇਹ ਮੌਕੇ ਨੂੰ ਤੁਸੀਂ ਗਵਾਓ ਨਾ। ਤੇ ਤੁਸੀਂ ਪੜ੍ਹਨ ਦੀ ਆਦਤ ਪਾਓ, ਵੱਧ ਤੋਂ ਵੱਧ ਕਿਤਾਬਾਂ ਪੜ੍ਹੋ ਜਿੰਨੀਆਂ ਪੜ੍ਹੀਆਂ ਜਾ ਸਕਦੀਆਂ। ਜ਼ਰੂਰੀ ਨਹੀਂ ਕਿ ਜਿਹੜੀਆਂ ਤੁਹਾਡੀਆਂ ਸਕੂਲ ਦੀਆਂ ਕਿਤਾਬਾਂ ਨੇ, ਜਿਹੜੀਆਂ ਤੁਹਾਨੂੰ ਸਿਲੇਬਸ 'ਚ ਲੱਗੀਆਂ, ਉਹ ਉਸ ਤੋਂ ਬਿਨਾਂ ਵੀ ਪੜ੍ਹੋ। ਮੈਂ ਖੁਦ ਜਦੋਂ ਅਸੀਂ ਪਿੰਡ ਤੋਂ ਸ਼ਹਿਰ 'ਚ ਸ਼ਿਫਟ ਹੋਏ ਤਾਂ ਸਾਡੇ ਘਰ ਦੇ ਨੇੜੇ ਲਾਇਬ੍ਰੇਰੀ ਸੀ, ਡਿਸਟ੍ਰਿਕਟ ਲਾਇਬ੍ਰੇਰੀ। ਤਾਂ ਮੈਨੂੰ ਉੱਥੇ ਜਾਣ ਦੀ ਆਦਤ ਪੈ ਗਈ। ਮੈਂ ਉੱਥੋਂ ਕਿਤਾਬਾਂ ਲਿਆਉਣੀਆਂ, ਪੜ੍ਹਨੀਆਂ ਔਰ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਮੈਂ ਉੱਥੇ ਪੜ੍ਹੀਆਂ, ਉਹ ਮੇਰੇ ਬਾਅਦ 'ਚ ਜ਼ਿੰਦਗੀ 'ਚ ਬਹੁਤ ਕੰਮ ਆਈਆਂ। ਮੈਂ ਕਈ ਵਾਰੀ ਮੈਨੂੰ ਉੱਥੇ ਲਾਇਬ੍ਰੇਰੀਅਨ ਸੀ ਜਿਹੜੇ, ਉਹ ਕਿਤਾਬਾਂ ਅਲਾਟ ਨਹੀਂ ਸੀ ਕਰਦੇ ਕਿਉਂਕਿ ਮੈਂ ਛੋਟਾ ਸੀ, ਸਕੂਲ ਚੌਥੀ ਪੰਜਵੀਂ ਜਾਂ ਪ੍ਰਾਇਮਰੀ ਸਕੂਲ ਲੈਵਲ ਦਾ ਸੀ। ਉਹ ਕਹਿੰਦੇ ਜੀ ਇਹ ਵੱਡਿਆਂ ਦੇ ਪੜ੍ਹਨ ਵਾਲੀਆਂ ਕਿਤਾਬਾਂ, ਤੁਸੀਂ ਛੋਟੇ ਜੇ, ਤੁਸੀਂ ਨਹੀਂ ਲਿਜਾ ਸਕਦੇ। ਮੈਂ ਉਹ ਜਿਹੜਾ ਲਾਇਬ੍ਰੇਰੀ ਦਾ, ਡਿਸਟ੍ਰਿਕਟ ਲਾਇਬ੍ਰੇਰੀ ਦਾ ਇੰਚਾਰਜ ਸੀ ਡਿਸਟ੍ਰਿਕਟ ਲਾਇਬ੍ਰੇਰੀ, ਮੈਂ ਉਹਨਾਂ ਕੋਲੇ ਗਿਆ। ਮੈਂ ਕਿਹਾ ਜੀ ਮੈਨੂੰ ਕਿਤਾਬ ਦਿੰਦੇ, ਅਲਾਟ ਨਹੀਂ ਕਰਦੇ। ਉਹ ਕਹਿੰਦੇ ਤੁਸੀਂ, ਉਹਨਾਂ ਨੇ ਬੁਲਾਇਆ ਅਸਿਸਟੈਂਟ ਲਾਇਬ੍ਰੇਰੀਅਨ, ਉਹਨਾਂ ਕਿਹਾ ਵੀ ਜਿਹੜੀ ਬੱਚਾ ਕਿਤਾਬ ਮੰਗਦਾ ਉਹਨੂੰ ਕਿਤਾਬ ਦਿਓ। ਔਰ ਮੈਂ ਆਪਦੇ ਲੈਵਲ ਤੋਂ ਵੱਡੀਆਂ ਕਿਤਾਬਾਂ ਮੈਨੂੰ ਪੜ੍ਹਨ ਦੀ ਆਦਤ ਬਣੀ ਔਰ ਮੈਂ ਅੱਜ ਵੀ ਪੜ੍ਹਦਾ। ਮੈਨੂੰ ਹੁਣ ਵੀ ਮੌਕਾ ਮਿਲਦਾ ਤਾਂ ਮੈਂ ਹੁਣ ਵੀ, ਇਸ ਵੇਲੇ ਵੀ ਮੇਰੀ ਇੱਕ ਕਿਤਾਬ ਚੱਲ ਰਹੀ ਆ। ਜਦੋਂ ਵੀ ਮੈਨੂੰ ਕਿਤੇ ਟਾਈਮ ਮਿਲਦਾ, ਮੈਂ ਉਹਦੇ ਚੋਂ ਜ਼ਰੂਰ ਕੁਛ ਨਾ ਕੁਛ ਪੜ੍ਹਦਾ ਰਹਿੰਦਾ। ਮਤਲਬ ਹਰ ਵੇਲੇ ਮੇਰੀ ਕੋਈ ਨਾ ਕੋਈ ਕਿਤਾਬ। ਔਰ ਤੁਸੀਂ ਹੈਰਾਨ ਹੋਵੋਗੇ, ਮੇਰੇ ਕੋਲ ਘਰੇ 1000 ਤੋਂ ਵੱਧ ਕਿਤਾਬਾਂ ਨੇ ਜਿਨ੍ਹਾਂ ਦਾ ਕਾਨੂੰਨ ਨਾਲ ਕੋਈ ਤਾਲੁਕ ਨਹੀਂ। ਮਤਲਬ ਇਹ ਨਹੀਂ ਕਿ ਮੈਂ, ਹਾਲਾਂਕਿ ਸਾਡਾ ਬਤੌਰ ਜੱਜ ਬਹੁਤ ਪੜ੍ਹਨਾ ਪੈਂਦਾ, ਕਾਨੂੰਨ ਪੜ੍ਹਨਾ ਸਾਰਾ, ਲੇਟੈਸਟ ਲਾਅ ਨਾਲ ਅਸੀਂ ਇਨ ਟੱਚ ਰਹਿੰਦੇ ਹਾਂ, ਪਰ ਕਾਨੂੰਨ ਤੋਂ ਬਿਨਾਂ ਮੇਰੇ ਕੋਲ 1000 ਤੋਂ ਵੱਧ ਕਿਤਾਬ। ਤੇ ਮੈਂ ਸਮਝਦਾ ਵੀ ਮੇਰਾ ਇਹ ਜਿਹੜਾ ਇਸ ਲੈਵਲ 'ਤੇ ਪਹੁੰਚਣ ਦਾ ਜਿਹੜਾ ਵੱਡਾ ਕਾਰਨ ਹੈ, ਉਹ ਪੜ੍ਹਾਈ ਹੀ ਹੈ। ਮੈਨੂੰ ਸ਼ੁਰੂ ਤੋਂ ਪੜ੍ਹਨ ਦੀ ਆਦਤ ਸੀ, ਉਸੇ ਕਰਕੇ ਹੀ ਮੈਂ ਇੱਕ ਪਿੰਡ ਦੇ ਸਕੂਲ ਤੋਂ ਉੱਠ ਕੇ ਮੈਨੂੰ ਮੇਰਾ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰੇ ਕੁਲੀਗ ਸਾਹਿਬ ਹਰਪ੍ਰੀਤ ਸਿੰਘ, ਇਹ ਵੀ ਪਿੰਡ ਦੇ ਸਕੂਲ ਦੇ ਪੜ੍ਹੇ ਆ। ਇਹ ਵੀ ਸਾਹਨੇਵਾਲ ਕੋਲੇ ਇਹਨਾਂ ਦਾ ਪਿੰਡ ਆ। ਔਰ ਮੇਰਾ ਪਿੰਡ ਤਾਂ ਬਿਲਕੁਲ ਤੁਹਾਡੇ ਵਰਗਾ ਹੀ ਆ, ਇੱਥੋਂ ਹਾਰਡਲੀ 30-40 ਕਿਲੋਮੀਟਰ ਹੈ। ਜ਼ਿਲ੍ਹਾ ਅੰਮ੍ਰਿਤਸਰ ਆ, ਥਾਣਾ ਸਾਡਾ ਰਮਦਾਸ ਸੀਗਾ, 30-40 ਕਿਲੋਮੀਟਰ ਤੇ ਪਿੰਡ ਆ। ਸੋ ਤੁਸੀਂ ਜੇ ਤਰੱਕੀ ਕਰਨੀ ਆ ਤਾਂ ਪੜ੍ਹਾਈ ਉਹਦਾ ਸਭ ਤੋਂ ਵੱਡਾ ਹਥਿਆਰ ਹੈ। ਜੇ ਤੁਸੀਂ ਪੜ੍ਹੋਗੇ ਤਾਂ ਫੇਰ ਹੀ ਅੱਗੇ ਵਧੋਗੇ। ਇੱਥੇ ਮੈਂ ਦੇਖਿਆ ਅਸੀਂ ਉਸ ਲੈਵਲ ਤੇ ਅਸੀਂ ਵੀ ਸਟਾਫ ਭਰਤੀ ਕਰਦੇ ਹਾਂ। ਸਾਨੂੰ ਸਟੈਨੋਗ੍ਰਾਫਰ ਦੀ, ਕਲਰਕਸ ਦੀ, ਹੁਣ ਅਸੀਂ ਅੱਜ ਹੀ ਇੰਟਰਵਿਊ ਰੱਖੀ ਆ ਲਿਫਟ ਆਪਰੇਟਰ ਦੀ। ਔਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਅਸੀਂ 6 ਪੋਸਟਾਂ ਲਿਫਟ ਆਪਰੇਟਰ ਕੱਢੀਆਂ ਸੀ, 19 ਐਪਲੀਕੇਸ਼ਨਾਂ ਆਈਆਂ, ਉਹਦੇ ਚੋਂ ਸਿਰਫ 4 ਬੱਚੇ ਐਲੀਜੀਬਲ ਨੇ ਜਿਨ੍ਹਾਂ ਨੇ ITI electrician ਕੀਤੀ ਹੋਈ ਹੈ। ਸੋ ਮੈਨੂੰ ਜੋ ਲੱਗਿਆ ਕਿ ਇਸ ਏਰੀਏ 'ਚ ਜਿਹੜਾ ਪੜ੍ਹਾਈ ਦਾ ਥੋੜ੍ਹਾ ਲੈਵਲ ਹੈ ਜਾਂ ਜਿਹੜੀ ਰਿਕੁਆਇਰਮੈਂਟ ਆ, ਉਹ ਨਹੀਂ ਹੈਗੀ। ਜੇ ਅਸੀਂ ਪਿੱਛੇ ਸਟੈਨੋਗ੍ਰਾਫਰ ਰੱਖਣੇ ਸੀ, ਅੱਛੀ ਪੋਸਟ ਆ ਸਟੈਨੋਗ੍ਰਾਫਰ, 16 ਪੋਸਟਾਂ ਅਸੀਂ ਐਡਵਰਟਾਈਜ਼ ਕੀਤੀਆਂ, 60-62 ਬੱਚੇ ਆਏ ਉਹਦੇ 'ਚ। ਉਹ 'ਚੋਂ ਅਸੀਂ 14 ਕੁ ਬੱਚੇ ਸਿਲੈਕਟ ਕੀਤੇ, ਉਹਦੇ 'ਚੋਂ ਸਿਰਫ 4 ਬੱਚੇ ਗੁਰਦਾਸਪੁਰ ਜ਼ਿਲ੍ਹੇ ਦੇ। ਬਾਕੀ ਜਿਹੜੇ ਬੱਚੇ ਸਿਲੈਕਟ ਹੋਏ ਹਰਿਆਣੇ ਦੇ ਹਿਸਾਰ, ਹਾਂਸੀ, ਹਿਮਾਚਲ ਪ੍ਰਦੇਸ਼, ਊਨਾ, ਉੱਥੋਂ ਦੇ ਬੱਚੇ ਸਿਲੈਕਟ ਹੋਏ। ਔਰ ਮੈਂ ਸਮਝਦਾ ਵੀ ਇਹਦਾ ਕਾਰਨ ਇਹ ਹੈ ਕਿ ਆਪਣੇ ਇਸ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਪੜ੍ਹਾਈ ਵੱਲੇ ਘੱਟ ਧਿਆਨ ਹੈ। ਜੇ ਤੁਸੀਂ ਪੜ੍ਹੋਗੇ, ਇੰਗਲਿਸ਼ ਲੈਂਗੁਏਜ 'ਤੇ ਕਮਾਂਡ ਹੋਏਗੀ ਤੁਹਾਡੀ, ਵੋਕੈਬਲਰੀ ਅੱਛੀ ਹੋਏਗੀ।
ਚਲੋ ਫੜੀ।
ਮਤਲਬ ਜਿਹੜਾ ਪੜ੍ਹਾਈ 'ਚ ਅੱਗੇ ਵਧਣ ਦਾ ਸਾਧਨ ਹੈ, ਉਹ ਅੰਗਰੇਜ਼ੀ ਲੈਂਗੁਏਜ ਹੈ, ਜੋ ਮੈਂ ਆਪਣੇ ਸਿਸਟਮ ਨੂੰ ਦੇਖਿਆ।
ਮਾਈਕ ਇੱਥੇ ਪਿਆ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰ, ਮੈਂ Sarpreet Goraya, incharge senior secondary school ਧਰਮਕੋਟ ਰੰਧਾਵਾ ਜੀ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰ ਦੇ, ਜਿਹੜੇ ਜੱਜ ਸਾਹਿਬ ਆਏ ਨੇ, ਸਾਡੇ ਸਕੂਲ ਦੇ ਬੱਚਿਆਂ ਨੂੰ ਸਟੇਸ਼ਨਰੀ ਦੇ ਕੇ ਗਏ ਨੇ। ਸਾਡੀਆਂ ਪ੍ਰੋਬਲਮਸ ਜਿਹੜੇ ਬੱਚਿਆਂ ਦੀ ਆ, ਉਹਨਾਂ ਨੇ ਉਹ ਬੜੇ ਧਿਆਨ ਨਾਲ ਸੁਣੀਆਂ ਨੇ। ਆਪਣੇ ਪੂਰੇ ਐਕਸਪੀਰੀਅੰਸ ਵੱਲੋਂ ਸਾਡੇ ਨਾਲ ਸ਼ੇਅਰ ਕੀਤਾ ਹੈ ਕਿ ਕਿਸ ਤਰੀਕੇ ਨਾਲ ਉਹ ਜੱਜ ਬਣੇ। ਕਿਤਾਬਾਂ ਬਹੁਤ ਚੰਗੀਆਂ ਪੜ੍ਹੀਆਂ ਨੇ ਤੇ ਬੱਚਿਆਂ ਨੂੰ ਸੇਧ ਦਿੱਤੀ ਆ ਕਿ ਉਹ ਵੀ ਕਿਤਾਬਾਂ ਪੜ੍ਹਨ, ਸੋ that ਕਿ ਬੱਚੇ ਜਿਹੜੇ ਆਪਣੇ ਫਿਊਚਰ ਦੇ ਵਿੱਚ ਵਧੀਆ ਚਮਕਣਗੇ। ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਜੀ।